ਜੱਟ ਵੀ ਬੂਟੇ ਲਾਇਆ ਲੈ ਕਿੰਨਾ ਸਹਾਗਰ ਜੀ ਕਾਕਲ ਸਾਹਿਬ ਵਾਗੋਲੀ ਜੀ ਫਤਿਹ ਸੋ ਫੌਂਦਾ ਮੇਨ ਨਿਕਲ ਗਿਆ ਭਾਦੋਂ ਦਾ ਆ ਗਿਆ ਔਰ ਸਾਡੇ ਕੋਲ ਹੁਣ ਬਹੁਤ ਥੋੜਾ ਟਾਈਮ ਹੈ ਜੇ ਅਸੀਂ ਬੂਟੇ ਲਾ ਕੇ ਉਹਨਾਂ ਨੂੰ ਕਾਮਯਾਬ ਕਰ ਸਕੀਏ ਉਪਰਾਲੇ ਬਹੁਤ ਹੁੰਦੇ ਨੇ ਸਰਕਾਰ ਵੀ ਕਹਿੰਦੀ ਅਸੀਂ ਕਰੋਨਾ ਬੂਟੇ ਲਾਏ ਨੇ ਪਰ ਉਹ ਰਿਜ਼ਲਟ ਨਹੀਂ ਕਦੇ ਸ਼ੋ ਹੁੰਦੇ ਤੇ ਸੰਸਥਾਵਾਂ ਜਿਹੜੀਆਂ ਹੁੰਦੀਆਂ ਉਹ ਵੀ ਬੂਟੇ ਬਾੜਾ ਲਾ ਕੇ ਕਿਤੇ ਪਿਛਾੜ ਜਾਂਦੀਆਂ ਨੇ ਸੋ ਜਿਹੜੀ ਆਪਣੀ ਪਾਈ ਗੁਰਪਾਲ ਸਿੰਘ ਜੀ ਲੇਡਲ ਪਾਜੀ ਐਨ ਐ ਸੰਸਥਾ ਹੈ ਇਹਨਾਂ ਨਾਲ ਜੁੜਿਆ ਪੰਮੀਰੀ ਪੇਰੀ ਯੂਥ ਫਾਊਂਡੇਸ਼ਨ ਜਾਂ ਯੂਥ ਕਲੱਬ ਹੈ ਸ਼ਹਿਰ ਦਾ ਸੋ ਉਹਨਾਂ ਨੇ ਇਹ ਪ੍ਰੋਗਰਾਮ ਬਣਾਇਆ ਕਿ ਅਸੀਂ ਕੁਝ ਇਸ ਸ਼ਹਿਰ ਦਾ ਲੈ ਕੇ ਉਹਨੂੰ ਬਾਗ ਉਹਦਾ ਸੰਧਿਕਰਨ ਕਰਨਾ ਹੈ ਔਰ ਸਿਰਫ ਬੂਟੇ ਲਾਉਣੇ ਨਹੀਂ ਐ ਬੂਟੇ ਪਾਲਨੇ ਐ ਵੱਡੇ ਕਰਨੇ ਐ ਫਿਰ ਉਹਨੂੰ ਕੱਟਣਾ ਕਿਉਂਕਿ ਅਸੀਂ ਦੇਖਿਆ ਕਿ ਜਿੰਨੀ ਗ੍ਰੀਨ ਵੈਲਟ ਹੈ ਜੇ ਅਸੀਂ ਸ਼ੁਰੂ ਹੋ ਜਾਈਏ ਗੇਟ ਖਜਾਨੇ ਤੋਂ ਇਹ ਚੀ ਦਾ ਸਾਬ ਤੱਕ ਗ੍ਰੀਨ ਬੈਲਟ ਹੁੰਦੀ ਹੈ ਅੱਗੇ ਵੀ ਥੋੜੀ ਹੈਗੀ ਹੈ ਤਾਂ ਇਹਦੇ ਚ ਇਹਨੂੰ ਮੇਨਟੇਨ ਨਹੀਂ ਹੋ ਰਹੀ ਏ ਚੰਗੀ ਤਰ੍ਹਾਂ ਤੇ ਇਹਨਾਂ ਨੇ ਉਪਰਾਲਾ ਕੀਤਾ ਜਿਹੜੀ ਫਾਊਂਡੇਸ਼ਨ ਹੈ ਔਰ ਬਾਬਾ ਜੀ ਨੇ ਉਪਰਾਲਾ ਕੀਤਾ ਹੈ ਇੱਕ ਕੰਟੀਨਿਊਟੀ ਚ ਲਗਾਤਾਰਤਾ ਚ ਇਹਨੂੰ ਕਰਨਗੇ ਸੋ ਅੱਜ ਤੁਸੀਂ ਦੇਖੋ ਕਿ ਅਸੀਂ ਬੁਗਨਵੱਲੀ ਦੇ ਬੂਟੇ ਆਏ ਨੇ ਕੁਝ ਹੋਰ ਬੂਟੇ ਵੀ ਆਏ ਨੇ ਤੇ ਇਹ ਲੱਗਣਗੇ ਬੁਗਨਵੱਲੀਆ ਔਰ ਦੂਜੀ ਵੇਲਾਂ ਨੇ ਕੋਈ 6-8 ਤਰੀਕੇ ਦੀ ਵੇਲਾਂ ਅਸੀਂ ਖੋਜ ਕੀਤੀਆਂ ਤੁਹਾਨੂੰ ਫੋਟੋਆਂ ਦਿਖਾ ਦਾਂਗੇ ਉਹਨਾਂ ਦੀਆਂ ਤੇ ਉਹ ਵੇ ਅਚਾਰ ਦਾਂਗੇ ਗ੍ਰਿਲ ਦੇ ਉੱਤੇ ਤੇ ਬਹੁਤ ਸੋਹਣਾ ਲੱਗੇਗਾ ਕਟਿੰਗ ਵੈਰਾ ਕਰਕੇ ਸੁੰਦਰਤਾ ਵਧੇਗੀ ਹਰਿਆਲੀ ਵਧੇਗੀ ਔਰ ਵੈਸੇ ਵੀ ਜੇ ਅਸੀਂ ਦੇਖੀਏ ਕਿ ਸਾਨੂੰ ਹਰਿਆਲੀ ਦੀ ਬਹੁਤ ਲੋੜ ਹੈ ਸਾਨੂੰ ਪਾਣੀ ਨੂੰ ਸਾਫ਼ ਰੱਖਣ ਦੀ ਪਾਣੀ ਨੂੰ ਬਚਾਉਣ ਦੀ ਬਹੁਤ ਲੋੜ ਹੈ ਸਾਨੂੰ ਹਵਾ ਸਾਫ਼ ਰੱਖਣ ਦੀ ਬਹੁਤ ਲੋੜ ਹੈ ਇਹ ਤੈਨੂੰ ਉਪਰਾਲੇ ਸਾਨੂੰ ਕਰਨੇ ਬਹੁਤ ਲਾਜ਼ਮੀ ਨੇ ਨਹੀਂ ਤੇ ਪੰਜਾਬ ਜਿਹਾ ਸਾਨੂੰ ਅੱਜ ਦਿਖ ਰਿਹਾ ਇਸ ਤਰ੍ਹਾਂ ਰਹੇਗਾ ਨਹੀਂ ਹੈ ਰੇਗਿਸਤਾਨ ਬਣੇਗਾ ਔਰ ਸੱਚੀ ਗੱਲ ਹੈ ਇਹਨੂੰ ਕਿਸੇ ਚੰਗੀ ਲੱਗੇ ਨਾ ਲੱਗੇ ਲੇਕਿਨ ਪੰਜਾਬ ਦਾ ਜੇ ਅਸੀਂ ਨਹਿਰੀ ਪਾਣੀ ਚੰਗੀ ਤਰ੍ਹਾਂ ਇਸਤੇਮਾਲ ਨਹੀਂ ਕਰਦੇ ਜੇ ਅਸੀਂ ਜ਼ਮੀਨ ਦਾ ਪਾਣੀ ਜ਼ਮੀਨ ਹੇਠਲਾ ਪਾਣੀ ਕੱਢਣਾ ਬੰਦ ਨਹੀਂ ਕਰਦੇ ਅਸੀਂ ਬਹੁਤ ਸਾਰੇ ਰੁੱਖ ਨਹੀਂ ਲਾਉਂਦੇ ਬਹੁਤ ਸਾਰੇ ਰੁੱਖ ਕਰੋੜਾਂ ਚ ਤੇ ਉਦੋਂ ਤੱਕ ਸਾਨੂੰ ਕਾਮਯਾਬੀ ਨਹੀਂ ਮਿਲਣੀ ਪਰ ਉਦੋਂ ਤੱਕ ਅਸੀਂ ਜਿੰਨਾ ਜਿੰਨਾ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਗੁਰਗਬਾਲ ਸਿੰਘ ਜੀ ਮਾਤਾ ਕੋਲਾ ਜੀ ਭਲਾਈ ਕੇਂਦਰ ਵਾਲੇ ਤੇ ਮੇਰੀ ਬੀਰੀ ਫਾਊਂਡੇਸ਼ਨ ਵੱਲੋਂ ਬੜਾ ਉਪਰਾਲਾ ਵਧੀਆ ਕੀਤਾ ਜਾ ਰਿਹਾ ਹੈ ਵਾਤਾਵਰਣ ਨੂੰ ਸੰਭਾਲਣ ਦੇ ਸਬੰਧੀ ਅੱਜ ਬੂਟਿਆਂ ਦਾ ਜਿਹੜਾ ਉਪਰਾਲਾ ਕੀਤਾ ਗਿਆ ਇਹ ਸਾਡੇ ਸਾਰੇ ਵਸੇਹੀ ਬੜਾ ਵਧੀਆ ਉਪਰਾਲਾ ਹੈ ਸੋ ਮੈਂ ਆਸ ਕਰਦਾ ਕਿ ਸਾਰੇ ਅਸੀਂ ਰਲ ਕੇ ਇਸ ਨੂੰ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਾਤਾਵਰਣ ਸੰਭਾਲ ਸਕੀਏ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਦਿੱਪੋਤਾ ਘਰੇ ਹਾਲੀ ਦਾ ਸਬੰਧ ਹੈ ਉਹਦੇ ਬਾਅਦ ਤੋਂ ਬਾਅਦ ਬੂਟੇ ਲਾਉਣ ਦੀ ਲੋੜ ਹੈਗੀ ਹੈ ਕਿੱਥੇ ਜਿਵੇਂ ਮਹਾਪੁਰਸ਼ਾਂ ਨੇ ਦੱਸਿਆ ਇਹ ਸਤਗੁਰਾਂ ਦੀ ਮਿਹਰ ਨਾਲ ਸ਼ੁਰੂਆਤ ਹੋਈ ਹੈ ਅੱਗੋਂ ਅਸੀਂ ਅਰਦਾਸ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਹਰ ਕੋਈ ਅੱਗੇ ਆਵੇ ਭਾਵੇਂ ਇੱਕ ਬੂਟਾ ਤੇ ਭਾਵੇਂ ਇੱਕ ਮਾਲੀ ਦੀ ਇਹ ਸੇਵਾ ਸਾਹਮੇ ਵੀ ਜੇ ਕਿਸੇ ਨੇ ਬੂਟਾ ਲਾਇਆ ਹੈ ਜਿਆਦਾ ਲੋੜ ਹੁੰਦੀ ਹੈ ਵੀ ਬੂਟੇ ਲੱਗਣ ਤੋਂ ਬਾਅਦ ਉਹਨਾਂ ਨੂੰ ਪਾਲਣ ਦੀ ਉਹਨਾਂ ਦੀ ਕੇਅਰ ਕਰਨ ਦੀ ਤੇ ਸਾਡੇ ਵੱਲੋਂ ਪਰਾਲਾ ਇਹ ਹੈਗਾ ਵੀ ਬਾਅਦ ਤੋਂ ਬਾਅਦ ਅਸੀਂ ਬਾਅਦ ਵਿੱਚ ਉਹਨਾਂ ਦੀ ਦੇਖਭਾਲ ਕਰ ਸਕੀਏ ਇਹ ਸਾਡੀ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਬੂਟਾ ਤੋੜਨ ਦੀ ਬਜਾਏ ਆਪਾਂ ਆਪਣੇ ਵੱਲੋਂ ਮਾਲੀ ਲਾ ਕੇ ਜਾਂ ਆਪ ਪਾਣੀ ਦੇ ਕੇ ਵੀ ਸ਼ੁਰੂਆਤ ਕਰ ਸਕੀਏ ਜੀ ਬਾਈਬਲ ਜੀ ਦਾ ਖਾਲਸਾ ਬਾਈਬਲ ਇਹ ਸਾਲ ਦੀ ਸਰਕਾਰ ਜੋ ਵੀਦਰ ਵੀਰ ਸਿੰਘ ਜੀ ਨਜ਼ਰ ਜੋ ਬੀਰੀ ਪੀਰੀ ਜੋ ਫੈਡਰੇਸ਼ਨ ਦੇ ਆ ਸੇਵਾਦਾਰ ਨੇ ਚਾਹਤ ਕੀਤੀ ਕਿ ਵੀ ਕੋਨਾ ਚੈਰੀਟੇਬਲ ਅਸੂਰ ਲिटल ਵੀ ਜੀ ਇਹਨਾਂ ਸਾਰਿਆਂ ਵੱਲੋਂ ਜਿਹੜੀ ਸਾਨੂੰ ਹਾਲ ਦੀ ਘੜੀ ਇਸ਼ਾਰਾ ਹੋਇਆ ਹੈ ਚਾਡੀਮਿੰਟ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਜਿਹੜੀ ਹੈ ਨਾ ਇਹ ਸਾਰੀਆਂ ਵੇਲਾਂ ਨਾਲ ਤੇ ਬੂਟਿਆਂ ਦੇ ਨਾਲ ਇਹਨਾਂ ਏਰੀਆ ਜਿਹੜੀ ਇੰਨੀ ਬੈਲਟ ਹੈ ਉਹਨੂੰ ਪਹਿਲੇ ਸਾਰਾ ਲਗਾਇਆ ਜਾਏਗਾ ਫਿਰ ਬੱਦੋ-ਬੱਦ ਅਗਾਹ ਤੁਰੇ ਚੱਲਾਂਗੇ ਜਿਵੇਂ ਜਿਵੇਂ ਅਗਾਹ ਕਾਰਜ ਹੋਵੇ ਅਜੇ ਚਾਡੀਮਿੰਟ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਇਹ ਸੇਵਾ ਨਹੀਂ ਚਾਹੇ ਸ਼ਹਿਰ ਵੱਲ ਤੋਂ ਪੀਲ ਕਰਨਾ ਚਾਹੁੰਦੇ ਹਾਂ ਬਿਲਕੁਲ ਵੇਲੇ ਨਾਲ ਕੋਈ ਨਹੀਂ ਹਾਜੀ ਉਹ ਹੁਣ ਡਾਕਟਰ ਸਾਹਿਬ ਨੇ ਦੱਸਿਆ ਹੀ ਹੈ ਜੀ ਵੀ ਲਾਉਣ ਉਹ ਆਲਾ ਕੰਮ ਵੀ ਚੰਗਾ ਹੈ ਪਰ ਉਸ ਦਾ ਸੰਭਾਲਣ ਵਾਲਾ ਕੰਮ ਅਸਲੀ ਜ਼ਰੂਰੀ ਹੈ ਉਹ ਬਸ ਅਮਰਖਰ ਵਾਸੀਆਂ ਨੂੰ ਸੰਭਾਲਣ ਲਈ ਉਹ ਜ਼ਰੂਰ ਬੇਨਤੀ ਕਰਾਂਗੇ ਉਹ ਜ਼ਿਆਦਾ ਜ਼ਰੂਰੀ ਹੈ